ਪਠਾਨਕੋਟ ਦੀ ਪੁਲਿਸ ਅਤੇ ਐਕਸਾਈਜ਼ ਵਿਭਾਗ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੁੰਦੀ ਹੈ, ਜਦੋਂ ਭੋਆ ਦੇ ਪਿੰਡ ਗੋਬਿੰਦਸਰ ਵਿੱਚ ਕੀਤੀ ਰੇਡ ਦੌਰਾਨ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੁੰਦੀ ਹੈ। ਦੱਸ ਦਈਏ, ਐਕਸਾਈਜ਼ ਵਿਭਾਗ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਦੇ ਸਰਕਾਰੀ ਕਮਿਊਨਿਟੀ ਹਾਲ ਦੇ ਵਿੱਚ ਵੈਗਨਾਰ ਕਾਰ ਜਿਹੜੀ ਲੱਗੀ ਹੋਈ ਹੈ, ਜਿਸ ਵਿੱਚ ਨਾਜਾਇਜ਼ ਸ਼ਰਾਬ ਪਈ ਹੋਈ ਸੀ, ਜਿਸ ਤੋਂ ਬਾਅਦ ਐਕਸਾਈਜ਼ ਵਿਭਾਗ ਨੇ ਪੁਲਿਸ ਪਾਰਟੀ ਨੂੰ ਪਿੰਡ ਵਿੱਚ ਰੇਡ ਕੀਤੀ, ਉਹਨਾਂ ਨੂੰ ਲੈ ਕੇ ਜਿਹੜਾ ਹੈ ਸਾਂਝਾ ਆਪਰੇਸ਼ਨ ਚਲਾਇਆ ਤਾਂ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਦੱਸ ਦਈਏ, ਜਿਸ ਵਿੱਚ ਵਿਅਕਤੀ ਵੱਲੋਂ ਨਾਜਾਇਜ਼ ਸ਼ਰਾਬ ਦਾ ਜਿਸ ਵੱਲੋਂ ਇਹ ਧੰਦਾ ਕੀਤਾ ਜਾ ਰਿਹਾ ਸੀ, ਉਹ ਪੁਲਿਸ ਪਾਰਟੀ ਦੀ ਦੇਖਰੇਖ ਦੇ ਹੇਠ ਜਿਹੜਾ ਹੈ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ। ਤੇ ਉਧਰ ਹੀ ਜਦੋਂ ਇਸ ਸੰਬੰਧੀ ਈਟੀਓ ਨਰਿੰਦਰ ਵਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਗੋਬਿੰਦਸਰ ਦੇ ਸਰਕਾਰੀ ਕਮਿਊਨਿਟੀ ਹਾਲ ਦੇ ਵਿੱਚ ਇੱਕ ਕਾਰ ਖੜੀ ਹੈ, ਜਿਸ ਵਿੱਚ ਨਾਜਾਇਜ਼ ਸ਼ਰਾਬ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਰੇਡ ਕੀਤੀ ਗਈ ਤਾਂ ਉਸ ਕਾਰ ਵਿੱਚੋਂ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ ਹੈ। ਉਹਨਾਂ ਨੇ ਕਿਹਾ ਹੈ ਕਿ ਫਿਲਹਾਲ ਆਰੋਪੀ ਫਰਾਰ ਹੈ ਤੇ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰਕਾਰੀ ਬਿਲਡਿੰਗ ਹੈਗੀ ਹੈ, ਉਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ। ਇੱਕ ਗੱਡੀ ਖੜੀ ਸੀ ਕੋਈ ਵੈਗਨਆਰ ਤੇ ਉਹਦਾ DL 3Z 7298 number ਹੈਗਾ। ਉਹਦੇ ਵਿੱਚ ਬਲੈਕ ਹੌਰਨ ਹੈਗੀ ਸੀਗੀ, 19 ਪੇਟੀਆਂ ਬਲੈਕ ਹੌਰਨ ਹੈ ਤੇ 12 ਪੇਟੀਆਂ, 12 ਬੋਟਲਸ ਜਿਹੜੀਆਂ ਨੇ ਬਲੈਕ ਹੌਰਨ ਵਿਸਕੀ ਹੈ ਤੇ 10 ਬੋਟਲ ਹੈਗੀਆਂ ਨੇ ਆਰਸੀ। ਉਹ ਰਿਕਵਰ ਕਰ ਲਈ ਹੈ ਜੀ ਅਸੀਂ। ਨਾਲ ਸਾਡੇ ਸੀਆਈਏ ਸਟਾਫ ਦੇ ਮੈਂਬਰ ਹੈਗੇ ਨੇ, ਨਾਲ ਇੰਸਪੈਕਟਰ ਸਾਹਿਬ ਕਾਹਲੋਂ ਸਾਹਿਬ ਹੈਗੇ ਸੀ ਮੇਰੇ।
ਮੈਮ, ਜਿਹੜਾ ਕਿ ਸ਼ਰਾਬ ਬਲੈਕੀਆ ਫੜਿਆ ਗਿਆ ਨਾਲ?
ਰਿਕਵਰੀ ਕਰ ਲਈ ਹੈ। ਉਹ ਨਹੀਂ, ਭੱਜ ਗਿਆ। ਅਸੀਂ ਜਦੋਂ ਪਹੁੰਚੇ ਆ, ਜਿਵੇਂ ਗੱਡੀ ਦੇ ਕੋਲ ਸੀ, ਅਸੀਂ ਆ ਕੇ ਉਹਨੂੰ ਪਤਾ ਲੱਗਿਆ ਟੀਮਾਂ ਅੰਦਰ ਆ ਗਈਆਂ ਤੇ ਦੌੜ ਗਿਆ।
ਮੈਮ, ਕੋਈ ਇਨਫੋਰਮੇਸ਼ਨ ਸੀ ਤੁਹਾਨੂੰ?
ਹਾਂ, ਇਨਫੋਰਮੇਸ਼ਨ ਤਾਂ ਹੁੰਦੀ ਹੈ, ਇਨਫੋਰਮੇਸ਼ਨ ਤੇ ਹੀ ਆਏ ਹਾਂ। ਮੁਖਬਰ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਵੀ ਨਾਜਾਇਜ਼ ਕੰਮ ਹੁੰਦਾ ਹੈ। ਜਦੋਂ ਅਸੀਂ ਐਂਟਰ ਕੀਤੇ, ਸਾਨੂੰ ਇਹ ਸੀ ਕਿ ਸਰਕਾਰੀ ਬਿਲਡਿੰਗ ਹੈਗੀ, ਇੱਥੇ ਕੀ ਹੋ ਸਕਦਾ, ਪਰ ਜਦੋਂ ਦੇਖਿਆ ਉਹ ਭੱਜਿਆ ਤਾਂ ਆਬਵੀਅਸਲੀ ਅੰਦਰ ਆਏ ਤਾਂ ਪਤਾ ਲੱਗਿਆ ਕਿ ਸਾਨੂੰ ਇੱਥੇ ਗੱਡੀ ਖੜੀ ਹੈ। ਗੱਡੀ ਖੋਲ ਕੇ ਦੇਖਿਆ ਗਿਆ ਤਾਂ ਉਹਦੇ 'ਚ ਸਮਾਨ ਪਿਆ ਸੀ।
ਮੈਮ, ਕਿਆ ਪਹਿਲਾਂ ਵੀ ਕੋਈ ਕੰਮ ਕਰਦਾ ਸੀ ਇਹ?
ਹਾਂ, ਇਹ ਇਸ ਤੋਂ ਪਹਿਲਾਂ ਹੀ ਪਰਚੇ ਹੋਏ ਹੋਏ।
ਤੇ ਕੀ ਕਾਰਵਾਈ ਕੀਤੀ ਜਾਏਗੀ ਹੈ?
ਕਾਰਵਾਈ ਤਾਂ ਪਰਚਾ, ਸੀਆਈਏ ਸਟਾਫ ਆਫੀਸਰਸ ਨਾਲ ਹੈਗੇ ਨੇ, ਇੰਸਪੈਕਟਰ ਸਾਹਿਬ ਹੈਗੇ ਨੇ ਮੇਰੇ, ਤੇ ਥਾਣਾ ਸਦਰ ਵਿੱਚ ਅਸੀਂ ਪਰਚਾ ਕਰਵਾ ਦਾਂਗੇ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।